ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਣੇ YouTube channel ਤੇ ਤੁਹਾਡਾ ਸਵਾਗਤ ਆ ਤੇ ਅੱਜ ਦਾ ਵਲੌਗ ਆਪਾਂ ਸਟਾਰਟ ਕਰਾਂਗੇ ਰਸੋਈ ਚੋਂ ਅੰਦਰੋਂ। ਤੇ ਮੈਂ ਕੱਢ ਰਹੀ ਸੀਗੀ ਝਾੜੂ ਤੇ ਟਾਈਮ ਹੋ ਗਿਆ 7 ਦਾ ਤੇ ਇਹ ਹਜੇ ਸੁੱਤੇ ਪਏ ਨੇ। ਰਵਨੀਤ ਬਿਮਾਰ ਹੋਈ ਪਈ ਹੈ, ਰਵਨੀਤ ਨੂੰ ਜ਼ੁਕਾਮ ਬਹੁਤ ਜ਼ਿਆਦਾ ਹੋਇਆ ਪਿਆ ਤੇ ਰਵਨੀਤ ਕਹਿੰਦੀ ਮੈਂ ਸਕੂਲ ਨਹੀਂ ਜਾਣਾ ਹੈਗਾ ਅੱਜ। ਤੇ ਪਹਿਲਾਂ ਤਾਂ ਮੈਂ ਉਹਦਾ ਪਾਣੀ ਗਰਮ ਕਰਤਾ ਸੀਗਾ ਤੇ ਮੈਨੇ ਸੋਚਿਆ ਕਿ ਚਲੋ ਉਹਨੂੰ ਨਵ੍ਹਾਉਣਾ, ਗਰਮ ਪਾਣੀ ਨਾਲ ਨਵ੍ਹਾ ਕੇ ਚਲੋ ਚਲੀ ਜਾਊਗੀ ਸਕੂਲ। ਪਰ ਰਵਨੀਤ ਕਹਿੰਦੀ ਵੀ ਮੇਰਾ ਜ਼ਿਆਦਾ ਉਹ ਹੋਈ ਜਾਂਦਾ, ਕਹਿੰਦੀ ਮੇਰਾ ਸਿਰ ਦਰਦ ਹੋਈ ਜਾਂਦਾ, ਕਹਿੰਦੀ ਸਾਹ ਬੰਦ ਹੋ ਰਿਹਾ ਮੰਮਾ, ਮੈਥੋਂ ਉੱਠਿਆ ਨਹੀਂ ਜਾਂਦਾ ਹੈਗਾ। ਤੇ ਫਿਰ ਮੈਨੇ ਸੋਚਿਆ ਚਲੋ ਕੋਈ ਗੱਲ ਨਹੀਂ, ਅੱਜ ਉਹਨੂੰ ਮੈਂ ਸਕੂਲ ਨਹੀਂ ਭੇਜਦੀ ਹੈਗੀ। ਤੇ ਫਿਰ ਮੈਂ ਉਹ ਸੁੱਤੀ ਪਈ, ਉਹਨੂੰ ਮੈਂ ਉਠਾਇਆ ਹੀ ਨਹੀਂ ਹੈਗਾ ਤੇ ਚਾਹ ਪੀ ਕੇ ਉਹ ਦੁਬਾਰੇ ਸੌਂ ਗਈ ਆ। ਤੇ ਹਜੇ ਇਹ ਵੀ ਸੁੱਤੇ ਪਏ ਨੇ, ਇਹਨਾਂ ਦਾ ਕੱਲ੍ਹ ਦਾ ਸਿਰ ਬਹੁਤ ਜ਼ਿਆਦਾ ਦਰਦ ਹੋਈ ਜਾਂਦਾ। ਕੱਲ੍ਹ ਆਪਾਂ ਨੇ ਸ਼ਾਮ ਨੂੰ ਦੁਕਾਨ ਵੀ ਬਹੁਤ ਛੇਤੀ ਉਹ ਕਰਤੀ ਸੀ, ਵਧਾਤੀ ਸੀਗੀ। ਵੈਸੇ ਆਪਣਾ ਟਾਈਮ ਹੈਗਾ ਦੁਕਾਨ ਦਾ 9 ਵਜੇ ਤੱਕ ਤੇ ਕੱਲ੍ਹ 8 ਵਜੇ ਵਧਾਤੀ ਸੀਗੀ ਕਿਉਂਕਿ ਇਹਨਾਂ ਦਾ ਸਿਰ ਦਰਦ ਹੋਈ ਜਾਂਦਾ ਬਹੁਤ ਜ਼ਿਆਦਾ, ਪਤਾ ਨਹੀਂ ਕੀ ਗੱਲ ਹੈ। ਤੇ ਹਜੇ ਮੈਂ ਉਠਾਇਆ ਨਹੀਂ ਹੈਗਾ ਇਹਨਾਂ ਨੂੰ, ਮੈਂ ਕਿਹਾ ਚਲੋ ਸੁੱਤੇ ਰਹਿਣ ਦਿਓ। ਤੇ ਰਾਤ ਵੀ ਇਹਨਾਂ ਨੂੰ ਨੀਂਦ ਨਹੀਂ ਆਈ ਹੈਗੀ, ਸਾਰੀ ਰਾਤ ਅੱਚਵੀ ਜਿਹੀ ਲੱਗੀ ਰਹੀ ਆ। ਤੇ ਹੁਣ ਸੁੱਤੇ ਪਏ ਨੇ ਦੋਨੋਂ ਜਾਣੇ, ਮੈਂ ਜਾਣ ਕੇ ਨਹੀਂ ਉਠਾਈ, ਮੈਂ ਕਿਹਾ ਚਲੋ ਪਈ ਹੋਈ ਰਹਿਣ ਦਿਓ। ਤੇ ਬਸ ਮੈਂ ਘਰ ਦਾ ਕੰਮ ਕਰ ਰਹੀ ਸੀ, ਮੈਂ ਆਟਾ ਗੁੰਨ ਕੇ ਹਟੀ ਹਾਂ। ਤੇ ਕੱਲ੍ਹ ਆਪਾਂ ਨੇ ਸ਼ਾਮੀ ਕੱਪੜੇ ਧੋਤੇ ਨੇਗੇ, ਰਾਤ ਨੂੰ ਕੱਪੜੇ ਧੋਤੇ ਸੀ। ਕੱਪੜੇ ਧੋ ਕੇ ਬਸ ਮੈਂ ਇੱਥੇ ਸੁੱਕਣੇ ਪਾਤੇ, ਆਈਂ ਹਵਾ ਨਿਕਲ ਜੂਗੀ, ਆਈਂ ਸੁੱਕ ਜਾਣਗੇ। ਤੇ ਹੁਣ ਬਸ ਆਪਾਂ ਥੋੜ੍ਹੀ ਮੋਟੀ ਬਾਹਰ ਧੁੱਪ ਲਵਾ ਦਾਂਗੇ, ਜਿਹੜੀ ਸਹੀ ਹੋ ਜਾਣਗੇ ਕੱਪੜੇ ਧੁੱਪ ਨਾਲ ਮਾੜੇ ਮੋਟੇ। ਤੇ ਆਹ ਦੇਖੋ, ਤੇ ਮੈਂ ਤੁਹਾਨੂੰ ਪਤਾ ਨਹੀਂ ਪਿਛਲੇ ਬਲੌਗ ਦੇ ਵਿੱਚ ਦਿਖਾਇਆ ਸੀ ਜਾਂ ਨਹੀਂ, ਯਾਦ ਨਹੀਂ ਆ ਰਿਹਾ ਮੇਰੇ, ਸ਼ਾਇਦ ਹੋ ਵੀ ਸਕਦਾ ਬਲੌਗ ਦੇ ਵਿੱਚ। ਤੇ ਆਪਣੀ ਆਹ ਵਾਲੀ ਟੂਟੀ ਨਾ ਖਰਾਬ ਹੋ ਗਈ ਸੀ ਤੇ ਆਪਾਂ ਨੇ ਆਹ ਵਾਲੀ ਟਾਇਲ ਭੰਨਣੀ ਪੈ ਗਈ ਸੀ, ਭੰਨੀ ਸੀਗੀ ਇਹ ਟਾਇਲ ਤੇ ਨਵੀਂ ਲੈ ਕੇ ਇਹ ਹੁਣ ਰਾਤ ਹਨੇਰੀ ਮਿਸਤਰੀ ਲਾ ਕੇ ਗਿਆ, ਇਹ ਆਪਾਂ ਨੇ ਲਵਾਈ ਹੈ। ਤੇ ਬਾਥਰੂਮ 'ਚ ਦੇਖੋ ਕਿੰਨਾ ਸੀਮਿੰਟ ਰੇਤਾ ਕਟਰ ਨਾਲ ਗਾਹ ਪਿਆ ਪਿਆ। ਤੇ ਆਪਾਂ ਹੁਣ ਟੱਬ 'ਚ ਮੈਂ ਪਾਣੀ ਪਾ ਕੇ ਰੱਖਿਆ ਤੇ ਆਹ ਸਰਫ ਪਿਆ, ਮੈਂ ਸਰਫ ਪਾ ਕੇ ਸਾਰਾ ਬਾਥਰੂਮ ਧੋਊਂਗੀ ਤੇ ਧੋ ਕੇ ਆਪਾਂ ਇਹਨੂੰ ਸਾਰੇ ਨੂੰ ਸਾਫ਼ ਕਰਾਂਗੇ। ਆ ਦੇਖੋ ਕਿੰਨਾ ਜ਼ਿਆਦਾ ਸੀਮਿੰਟ ਡਿੱਗਿਆ ਪਿਆ, ਇਹ ਸਾਰਾ ਚੱਕਣਾ ਪਊਗਾ ਤਾਂ ਕਿ ਪੈਪ ਦੇ ਵਿੱਚ ਨਾ ਫਸ ਜੇ। ਚੱਕ ਕੇ ਇਹਨੂੰ ਆਪਾਂ ਬਾਹਰ ਸਿੱਟਾਂਗੇ। ਆ ਦੇਖੋ ਟਾਇਲ ਜਮਾ ਸੇਮ ਦੀ ਪਹਿਲਾਂ ਤਾਂ ਲੈ ਕੇ ਆਂਦੀ, ਮੈਚ ਕਰਕੇ ਫੋਟੋ ਖਿੱਚ ਕੇ ਲੈ ਕੇ ਗਏ ਇਹਨਾਂ ਦੀ ਡਿਜ਼ਾਇਨ ਵਾਲੀ, ਆਹ ਬਾਥਰੂਮ ਦੇ ਡਿਜ਼ਾਇਨ ਵਾਲੇ ਫਰਸ਼ ਦੀ, ਤੇ ਫਿਰ ਇਹ ਲੈ ਕੇ ਆਏ ਟਾਇਲ। ਤੇ ਇੰਨਾ ਸ਼ੁਕਰ ਇਹ ਮਿਲ ਗਈ ਸਾਨੂੰ, ਐਵੇਂ ਸੀ ਅਲੱਗ ਦੀ ਨਾ ਲਾਉਣੀ ਪੈ ਜੇ ਵੀ ਨਾਲ ਦੀ ਮਿਲੂ ਪਤਾ ਨਹੀਂ ਨਹੀਂ। ਤੇ ਇਹ ਦੇਖੋ ਹੁਣ ਲਾਤੀ, ਸ਼ਾਇਦ ਇਹਦੇ ਵਿੱਚ ਹਜੇ ਸਾਈਡਾਂ 'ਤੇ ਸੀਮਿੰਟ ਭਰਨਾ ਪਊਗਾ ਵਾਈਟ ਜਾਂ ਬਲੂ ਇਹਦੇ ਨਾਲ ਦਾ, ਜਿਵੇਂ ਇਹ ਪਹਿਲਾਂ ਭਰਿਆ ਹੋਇਆ ਵਾਈਟ ਭਰਿਆ ਹੋਇਆ ਪਹਿਲਾਂ, ਉਵੇਂ ਦਾ ਸੀਮਿੰਟ ਭਰਨਾ ਪੈਣਾ ਇਹਦੀ ਸਾਈਡਾਂ 'ਤੇ। ਲੇਕਿਨ ਟਾਇਲ ਵਧੀਆ ਲੱਗ ਗਈ ਮੈਨੂੰ, ਐਵੇਂ ਸੀ ਵੀ ਕਿਤੇ ਟੁੱਟ ਨਾ ਜਾਵੇ, ਇੱਕੋ ਹੀ ਪੀਸ ਹੈਗਾ। ਤੇ ਮੈਂ ਹਜੇ ਪਹਿਲਾਂ ਝਾੜੂ ਲਾਉਣੀ ਆ, ਝਾੜੂ ਲਾਉਣ ਤੋਂ ਬਾਅਦ ਫਿਰ ਬਾਥਰੂਮ ਧੋਵਾਂਗੇ ਆਪਾਂ, ਕਿਉਂਕਿ ਫਿਰ ਗਿੱਲਾ ਨਾ ਹੋ ਜੇ, ਇੱਧਰ ਪਾਣੀ ਆ ਜਾਊਗਾ, ਫਿਰ ਸਾਰਾ ਝਾੜੂ ਨਿਕਲਣਾ ਨਹੀਂ, ਖਰਾਬ ਹੋ ਜਾਊਗਾ। ਪਹਿਲਾਂ ਮੈਂ ਝਾੜੂ ਕੱਢੂੰਗੀ, ਫਿਰ ਬਾਥਰੂਮ ਧੋਊਂਗੀ ਤੇ ਫਿਰ ਪੋਚਾ ਲਾਵਾਂਗੇ ਆਪਾਂ, ਫਿਰ ਜਾ ਕੇ ਦੁਕਾਨ 'ਤੇ ਆਪਾਂ ਦੁਕਾਨ ਖੋਲਾਂਗੇ। ਲਓ ਜੀ ਦੇਖੋ ਆਪਾਂ ਨੇ ਬਾਥਰੂਮ ਧੋਤਾ ਸਰਫ ਪਾ ਕੇ ਦੇਖੋ ਸਾਰਾ। ਤੇ ਇਹ ਟਾਇਲ ਨਾ ਥੋੜ੍ਹੀ ਜਿਹੀ ਜ਼ਿਆਦਾ ਗੰਦੀ ਹੁੰਦੀ ਹੈ, ਬਹੁਤ ਔਖੀ ਹੈ ਸਾਫ਼ ਕਰਨੀ। ਮਸਾਂ ਬੁਰਸ਼ ਮਾਰ ਮਾਰ ਮੇਰੇ ਤਾਂ ਹੱਥ ਦੁਖਣ ਲੱਗ ਗਿਆ। ਤੇ ਹੁਣ ਆਪਾਂ ਲਾਉਣੀ ਆ ਪੋਚਾ। ਦੇਖੋ ਉੱਧਰਲੀ ਸਾਈਡ ਮੈਂ ਪੋਚਾ ਲਾਤਾ, ਇੱਧਰ ਲਾਉਣੀ ਆ ਮੈਂ। ਤੇ ਹਜੇ ਵੀ ਸੁੱਤੇ ਪਏ ਨੇ ਦੋਨੇ ਜਾਣੇ। ਪੋਚਾ ਲਾ ਦਈਏ ਹੁਣ ਆਪਾਂ, ਇਹ ਸਾਰੇ ਪੋਚਾ ਲਾ ਕੇ ਫਿਰ ਮਿਲਦੇ ਹਾਂ। ਲਓ ਜੀ, ਆਪਾਂ ਕਰਦੇ ਹਾਂ ਦੁਕਾਨ ਓਪਨ, ਦੁਕਾਨ ਖੋਲ੍ਹਦੇ ਹਾਂ। ਅੰਦਰ ਪੋਚਾ ਲਾਇਆ ਆਪਾਂ, ਹੁਣ ਦੁਕਾਨ ਖੋਲ੍ਹ ਕੇ ਬਾਹਰ ਪਾਣੀ ਛਿੜਕ ਕੇ ਫਿਰ ਆਪਾਂ ਦੁਕਾਨ 'ਚ ਝਾੜੂ ਪੋਚਾ ਲਾਵਾਂਗੇ। ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਦੁਕਾਨ ਕਰ ਲਈ ਓਪਨ, ਆਪਾਂ ਪਾਣੀ ਛਿੜਕ ਦਈਏ। ਲਓ ਜੀ, ਪਾਣੀ ਵੀ ਛਿੜਕਤਾ ਆਪਾਂ, ਦੇਖੋ ਬੋਰਡ ਲਾਤਾ ਬਾਹਰ, ਪਾਣੀ ਛਿੜਕਤਾ। ਤੇ ਹੁਣ ਆਪਾਂ ਲਾਉਣਾ ਹੈ ਝਾੜੂ। ਝਾੜੂ ਕਿੱਥੇ ਰੱਖਿਆ? ਹੁਣ ਆਪਾਂ ਝਾੜੂ ਲਾ ਦਈਏ। ਲਓ ਜੀ, ਆਪਾਂ ਝਾੜੂ ਲਾ ਕੇ ਹੁਣ ਪੋਚਾ ਵੀ ਲਾਤਾ।
ਕੇਤੇ ਦੇਵ ਵੇਸ, ਕੇਤੇ ਦੇਵ ਦਾਨਵ ਮੁਨ, ਕੇਤੇ ਕੇਤੇ ਰਤਨ ਸੁੰਦ, ਕੇਤੀਆਂ ਖਾਣੀ ਕੇਤੀਆਂ ਬਾਣੀ, ਕੇਤੇ ਬਾਤ ਗਰਿੰਦ, ਕੇਤੀਆਂ ਸੁਤੀ ਸੇਵਕ ਕੇਤੇ।
ਦੇਖੋ ਬਸ ਇੱਕ ਇੱਥੇ ਰਹਿ ਗਿਆ, ਸਾਰੇ ਪੋਚਾ ਵੀ ਲਾਤਾ ਆਪਾਂ ਨੇ। ਹੁਣ ਮੈਂ ਲੌਕ ਕਰਤਾ ਇੱਕ ਵਾਰੀ ਕੈਬਨ ਨੂੰ, ਉਹਨੂੰ ਲੌਕ ਕਰਕੇ ਤੇ ਹੁਣ ਮੈਂ ਇੱਕ ਮਿੰਟ ਅੰਦਰ ਜਾਊਂਗੀ।
ਨਾਨਕ ਅੰਤ ਨ ਅੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿਥੈ ਨਾਦ ਵਿਨੋਦ ਕੋਡ ਆਨੰਦ।
ਅੰਦਰ ਜਾ ਕੇ ਆਪਾਂ ਨਹਾ ਨੂਹ ਕੇ ਦੁਬਾਰੇ ਫੇਰ ਆਵਾਂਗੇ। ਆਪਾਂ ਹੁਣ ਏਸੀ ਦੀ ਸਰਵਿਸ ਕਰਾਉਣ ਲੱਗ ਗਏ ਸੀ। ਇਹ ਕਹਿੰਦੇ ਏਸੀ ਦੀ ਸਰਵਿਸ ਕਰਾ ਲਈ ਅੱਜ, ਕਹਿੰਦੇ ਹੁਣ ਗਰਮੀ ਹੋ ਗਈ, ਏਸੀ ਚਲਾਇਆ ਕਰਾਂਗੇ। ਵੈਸੇ ਅਸੀਂ ਰਾਤ ਚਲਾਇਆ ਸੀ, ਬਿਨਾਂ ਸਰਵਿਸ ਤੋਂ ਹੀ ਚਲਾ ਲਿਆ ਏਸੀ ਤੇ ਕੋਈ ਪ੍ਰੋਬਲਮ ਤਾਂ ਆਈ ਨਹੀਂ। ਵੈਸੇ ਅਸੀਂ ਪੁੱਛ ਕੇ ਚਲਾਇਆ ਸੀਗਾ, ਕਹਿੰਦੇ ਹੁੰਦੇ ਨਾ ਵੀ ਬਿਨਾਂ ਸਰਵਿਸ ਤੋਂ ਚਲਾਉਣਾ ਨਹੀਂ ਚਾਹੀਦਾ। ਤੇ ਬਸ ਹੁਣ ਇਹਨਾਂ ਨੂੰ ਚਾਹ ਬਣਾ ਕੇ ਦਿੱਤੀ ਆ ਤੇ ਮੰਮੀ ਹੋਰਾਂ ਨੂੰ ਰੋਟੀ ਬਣਾਤੀ। ਮੈਂ ਪਰੌਂਠੇ ਬਣਾਏ ਸੀ ਅੱਜ ਆਲੂ ਵਾਲੇ, ਮੰਮੀ ਡੈਡੀ ਨੂੰ ਬਣਾਤੀ ਤੇ ਰਵਨੀਤ ਨੂੰ ਖਵਾਤੀ। ਤੇ ਬਸ ਹੁਣ ਅਸੀਂ ਦੋਨੇ ਜਾਣੇ ਰਹਿ ਗਏ ਹਾਂ, ਅਸੀਂ ਦੋਨੇ ਜਾਣੇ ਰਹਿ ਗਏ ਬਸ ਰੋਟੀ ਨੂੰ। ਤੇ ਹੁਣ ਮੈਂ ਫੇਰ ਬਣਾਉਂਗੀ ਰੋਟੀ, ਪਹਿਲਾਂ ਏਸੀ ਦੀ ਸਰਵਿਸ ਕਰਾ ਲੈਣ ਦਿਓ ਤੇ ਫਿਰ ਮੈਂ ਗਰਮ ਪਰੌਂਠੇ ਹੀ ਬਣਾਉਂਗੀ ਹੈ ਨਾ, ਉਹਦੀ ਬਣਾ ਕੇ ਵੀ ਚੱਲ ਇਹ ਖਾ ਲੈਣਗੇ ਤੇ ਫਿਰ ਮੈਂ ਬਾਅਦ 'ਚੋਂ ਮੈਂ ਖਾ ਲੂੰਗੀ। ਫਿਰ ਠੰਡੇ ਜਿਹੇ ਸਵਾਦ ਨਹੀਂ ਲੱਗਦੇ, ਤੁਹਾਨੂੰ ਪਤਾ ਪਰੌਂਠੇ ਤਾਂ ਗਰਮ ਹੀ ਸਵਾਦ ਲੱਗਦੇ। ਤੇ ਅੱਜ ਰਵਨੀਤ ਵੀ ਘਰੇ ਆ, ਦੇਖੋ ਨਹਾ ਕੇ ਤੇ ਸਾਈਕਲ ਤੇ ਝੂਟੇ ਲਈ ਜਾਂਦੀ ਆ। ਉਰੇ ਆਓ ਰਵਨੀਤ। ਬਸ ਇਹਨੂੰ ਵੀ ਹਜੇ ਦਵਾਈ ਦਵਾ ਕੇ ਲੈ ਕੇ ਆਉਣੀ ਆ। ਮੈਂ ਸਿਰ ਵੀ ਨਹੀਂ ਵਾਹਿਆ ਹੈਗਾ ਕੱਲ੍ਹ ਦਾ, ਪਰਸੋਂ ਦਾ ਵਾਹਿਆ ਹੋਇਆ ਮੈਨੂੰ ਲੱਗਦਾ ਮੈਂ ਪਰਸੋਂ, ਹਾਂ ਕੱਲ੍ਹ ਵੀ ਨਹੀਂ ਵਾਹਿਆ ਸ਼ਾਇਦ। ਕਿਵੇਂ ਆ ਹੁਣ ਤੂੰ?
ਠੀਕ ਆ।
ਦੱਸੋ ਕੀ ਹੋ ਗਿਆ ਸੀ, ਸਕੂਲ ਕਿਉਂ ਨਹੀਂ ਗਿਆ?
ਬੁਖਾਰ ਹੋ ਗਿਆ ਸੀ।
ਹੈਂ?
ਬੁਖਾਰ ਹੋ ਗਿਆ ਸੀ।
ਬੁਖਾਰ ਹੋ ਗਿਆ ਸੀ ਤੇ ਹੁਣ ਸਾਈਕਲ ਤੇ ਝੂਟੇ ਲੈਣ ਵਾਲੇ?
ਹੁਣ ਮੈਨੂੰ ਜ਼ੁਕਾਮ ਹੋ ਗਿਆ ਸੀ।
ਹੈਂ?
ਜ਼ੁਕਾਮ।
ਜ਼ੁਕਾਮ, ਖਜਾਮ ਕੀ ਕਹਿੰਦੀ ਮੈਨੂੰ ਖਜਾਮ ਹੋ ਗਿਆ ਸੀ।
ਤੇ ਹੁਣ ਇਹ ਬਸ ਸਾਈਕਲ ਤੇ ਝੂਟੇ ਝਾਟੇ ਲਈ ਜਾਂਦੀ ਹੈ, ਨਹਾ ਕੇ ਹਟੀ ਹੈ। ਇਹਨੂੰ ਵੀ ਅਸੀਂ ਪਰੌਂਠਾ ਖਵਾ ਤਾ, ਇਹਨੇ ਖਾ ਲਿਆ, ਮੰਮੀ ਹੋਰਾਂ ਨੇ ਖਾ ਲਈ ਰੋਟੀ। ਤੇ ਬਸ ਹੁਣ ਇਹ ਬਾਅਦ 'ਚੋਂ ਇਹਨਾਂ ਦੀ ਸਰਵਿਸ ਜਦੋਂ ਕਰਤੀ ਇਸ ਦੀ ਹਨਾ, ਤੇ ਉਦੋਂ ਬਾਅਦ 'ਚੋਂ ਆਪਾਂ ਰੋਟੀ ਖਾ ਕੇ ਫਿਰ ਰਵਨੀਤ ਨੂੰ ਦਵਾਈ ਦਵਾ ਕੇ ਲਿਆਵਾਂਗੇ। ਤੇ ਓਨੇ ਟਾਈਮ ਮੈਂ ਸਿਰ ਸੁਰ ਵਾਹੁੰਦੀ ਹਾਂ ਤੇ ਦੁਕਾਨ ਤੇ ਵੀ ਦੇਖ ਕੇ ਆਉਣਾ, ਗੇੜਾ ਮਾਰ ਕੇ ਆਉਣੀ ਆ। ਉੱਥੇ ਇੱਕ ਵਾਰੀ ਲੋਕ ਕਰਤਾ ਸੀਗਾ, ਫਿਰ ਅੰਦਰ ਏਸੀ ਸਰਵਿਸ ਕਰਾਉਣਾ ਸੀ, ਇਸ ਲਈ ਮੈਂ ਰੋਟੀ ਬਣਾਉਣ ਲੱਗ ਗਈ ਤੇ ਮੈਂ ਵੀ ਨਹੀਂ ਬੈਠੀ ਹੈਗੀ, ਨਹੀਂ ਤਾਂ ਫਿਰ ਇੱਕ ਜਣਾ ਦੁਕਾਨ 'ਤੇ ਚਲਾ ਜਾਂਦਾ, ਇੱਕ ਜਣਾ ਅੰਦਰ ਆ ਜਾਂਦਾ। ਕਈ ਵਾਰੀ ਜਦੋਂ ਕੋਈ ਕੰਮ ਹੁੰਦਾ ਇੱਕ ਜਣਾ ਬੈਠ ਜਾਂਦਾ ਹੁੰਦਾ। ਤੇ ਬਸ ਅੱਜ ਫਿਰ ਮੈਂ ਰੋਟੀ ਵਗੈਰਾ ਬਣਾਉਣ ਲੱਗ ਗਈ, ਰਵਨੀਤ ਨੂੰ ਖਵਾਉਣੀ ਸੀ ਹਨਾ, ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀ, ਰਵਨੀਤ ਨੂੰ ਭੁੱਖ ਲੱਗੀ ਪਈ ਸੀਗੀ। ਤੇ ਬਸ ਹੁਣ ਮੈਂ ਸੁਰ ਸੁਰ ਵਾਹ ਕੇ ਫਿਰ ਦੇਖਦੀ ਹਾਂ, ਉੱਥੇ ਜਾਂਦੀ ਹਾਂ ਜੇ ਅਗਰ ਇਹਨਾਂ ਨੂੰ ਟਾਈਮ ਲੱਗਿਆ, ਨਹੀਂ ਫਿਰ ਇਹ ਬਾਅਦ 'ਚ ਰੋਟੀ ਖਾ ਕੇ ਜਾਊਂਗੀ ਦੁਕਾਨ 'ਤੇ। ਚਲੋ ਇਹ ਪਹਿਲਾਂ ਚਲੇ ਜਾਣਗੇ।
ਲਓ ਜੀ, ਸ਼ਾਮ ਹੋ ਗਈ ਆ ਤੇ ਕੱਲ ਆਪਾਂ ਸਰੀਰ ਕੰਡਮ ਹੋ ਗਿਆ ਸੀਗਾ।
ਸ਼ਾਮ ਨਹੀਂ, ਰਾਤ ਹੋ ਗਈ,
ਸ਼ਾਮ ਹੀ ਹੋ ਗਈ, ਉਹੀ ਹੋ ਗਿਆ, ਰਾਤ ਹੋ ਗਈ।
ਰਾਤ ਹੋ ਗਈ, 8 ਵੱਜ ਗਏ।
ਕੱਲ ਸਰੀਰ ਕੰਡਮ ਹੋ ਗਿਆ ਸੀ ਆਪਣਾ। ਸਵੇਰੇ ਇਹਨਾਂ ਨੇ ਬਲੌਗ ਸ਼ੁਰੂ ਕਰਿਆ ਸੀ ਅੱਜ, ਤੇ ਦੁਪਹਿਰੇ ਕੋਈ ਟਾਈਮ ਨਹੀਂ ਲੱਗਿਆ। ਤੇ ਹੁਣ ਆਪਾਂ ਦੁਕਾਨ ਤੇ ਬੈਠੇ ਸੀਗੇ। ਆ ਸਿਲੀਕੋਨ ਜੀ, ਇੱਥੇ ਸਿਲੀਕੋਨ ਜੀ ਭਰਾਈ ਆ, ਇੱਥੇ ਥੋੜੀ ਥੋੜੀ ਬਿਰਲ ਸੀਗੀ ਨਾ, ਉਹਦੇ ਕਰਕੇ ਇੱਥੇ ਸਿਲੀਕੋਨ ਜੀ ਭਰਾਈ ਆ ਸਾਈਡਾਂ ਤੇ ਵੀ। ਆ ਦੇਖੋ, ਮਾੜਾ ਮੋਟਾ ਰੇਤਾ ਰਾਵਾ ਹਟ ਜਾਓ। ਇੱਧਰ ਤਾਂ ਕੋਈ ਹੱਲ ਹੈ ਨਹੀਂ, ਇੱਧਰ ਥੋੜਾ ਜਿਹਾ ਨਾਲੇ ਵੱਧ ਵੀ ਵਿਰਲ ਹੈ। ਚਲੋ ਇਹਦਾ ਬੰਦਾ ਉਹ ਲਾ ਕੇ ਵੀ ਬਹਿ ਜਾਂਦਾ ਕੱਪੜਾ ਵਗੈਰਾ ਕੋਈ, ਜੇ ਕੋਈ ਸ਼ੀਸ਼ਾ ਲਾ ਕੇ ਬਹਿਣਾ ਗਰਮੀ ਚ ਆਪਾਂ।
ਕੀ ਬੰਦਾ ਲਾ ਸਕਦਾ ਤੇ
ਆ ਗਿਆ, ਆ ਗਿਆ।
ਹਾਂ ਵੀ ਕੀ ਕਵਰ ਪੁੱਤ ਆਊਗਾ ਮੁੰਡਾ ਹਜੇ ਲੈ ਕੇ, ਠੀਕ ਹੈ।
ਨੰਬਰ ਨਹੀਂ ਹੈਗਾ ਤੁਹਾਡਾ? ਫੋਨ ਨੰਬਰ ਤੇ ਲੈ ਲਓ, ਨਹੀਂ ਤਾਂ ਫੋਨ ਕਰ ਦਾਂਗੇ।
ਆਇਆ ਸੀ, ਹੈਗਾ ਉਹਦਾ ਨੰਬਰ।
ਕਿਆ ਬਸ ਕੇ ਫੋਨ ਕਰ ਦਾਂਗੇ ਫਿਰ।
ਤੇ ਮੱਛਰ ਵਾਲਾ ਆਉਂਦਾ ਇਸ ਵੇਲੇ ਹਨਾ ਯਾਰ। ਬਣਾਇਆ ਰੋਟੀਆਂ ਤੁਸੀਂ?
ਆਇਓ ਆਪਾਂ ਬਾਹਰ ਬਾਹਰ।
ਰੋਟੀਆਂ ਬਣਾਇਆ ਏ ਹੈਂ? ਚਲੋ ਜੀ, ਅੰਦਰ ਚੱਲਦੇ ਆਪਾਂ ਦੁਕਾਨ ਦੇ। ਉਸ ਤਾਂ ਦੁਬਾਰੇ ਵੀ ਲਾ ਰੱਖੀ ਹੈ ਵੀਡੀਓ।
ਦੂਜੇ ਚੈਨਲ ਤੇ ਚੱਲ, ਦੂਜੇ ਚੈਨਲ ਤੇ ਦੇਖਦੀ ਸੀ ਚਲਾ।
ਲਓ ਜੀ, ਦੁਕਾਨ ਤੇ ਆ ਗਏ ਸੀ ਆਪਾਂ। ਵੈਸੇ ਮੈਂ ਤਾਂ ਦੁਕਾਨ ਤੇ ਹੁੰਦਾ, ਇਹ ਹੁਣ ਆਏ ਨੇਗੇ ਰੋਟੀਆਂ ਰੋਟੀਆਂ ਪਕਾ ਕੇ ਵਿਹਲੇ ਹੋ ਕੇ।
ਖਾਧੀ ਨਹੀਂ ਹਜੇ, ਬਣਾਈ ਐ।
ਹਾਂ, ਰੋਟੀਆਂ ਬਣਾ ਬਣੂ ਕੇ ਗਿਆ ਮੈਂ ਵੀ। ਤੇ ਆਹ ਕੁਛ ਕੁ ਕਵਰ ਆਪਾਂ ਹੋਰ ਲਿਆਂਦੇ ਅੱਜ, ਉਹ ਵੀ ਲੈ ਗਿਆ ਪੈਸੇ ਸਾਰੇ ਸੀਸੇ ਸੀਸੇ ਵਾਲਾ ਜਿਹੜੇ ਰਹਿੰਦੇ ਸੀ ਉਹਦੇ 12,000 ਰੁਪਈਆ।
ਤੁਸੀਂ ਕਹਿੰਦੇ ਕਿਹੜੇ? ਅੱਛਾ, ਆਹ ਕਵਰ ਤਾਂ ਉਹਨੂੰ ਮੋੜ ਦਿਓ,
ਕਿੰਨੇ ਹੋ ਗਏ ਉਹਦੇ ਯਾਰ?
ਆਹ ਕਵਰ ਤਾਂ ਮੋੜ ਦਿਓ,
ਨਹੀਂ ਯਾਰ, ਵਿੱਚ ਤਾਂ ਹੈਗੇ ਕੰਮ ਦੇ ਨਾ।
ਇਹ ਤਾਂ ਵਧੀਆ ਨਹੀਂ ਹੈਗੇ।
ਇਹ ਨਵੇਂ ਮਾਡਲਾਂ ਹੀ ਦਿੱਤੇ ਹੋਣੇ ਜਿਹੜੇ ਅੱਜ ਕੱਲ੍ਹ ਚੱਲਦੇ ਆ, ਸੈਮਸੰਗ ਦੇ, ਹੋਰ ਵੀਵੋ ਦੇ।
ਜਿਹੜੇ ਆ ਨਹੀਂ ਵਧੀਆ ਲੱਗਦੇ ਉਹ ਮੋੜ ਦਾਂਗੇ, ਜੇ ਆਪਾਂ ਫਾਲਤੂ ਰੱਖਦੇ ਨਹੀਂ। ਆਪਾਂ ਨਾ ਮਿੱਤਰੋ ਕੀ ਕਰਦੇ ਆ, ਆਪਣੇ ਇਕੱਲੇ ਆਈਫੋਨਾਂ ਦੀ ਜ਼ਿਆਦਾ ਰੱਖੇ ਹੋਏ ਨੇ। ਆਈਫੋਨ ਦੇ ਵਿਕ ਵੀ ਜਾਂਦੇ ਆ, ਜੇ ਪਏ ਵੀ ਰਹਿਣ ਇਹਦਾ ਫੇਰ ਵੀ ਵਿਕ ਜਾਣਗੇ। ਬਾਹਲੇ ਇਹੋ ਜਿਹੇ ਕਵਰ ਹੁੰਦੇ ਆ ਪੁਰਾਣੇ ਮਾਡਲਾਂ ਦੇ, ਉਹ ਤਾਂ ਜਮੇ ਹੀ ਨਹੀਂ ਵਿਕਦੇ ਨਾ। ਆ ਜਿਵੇਂ ਹੁਣ ਆਹ ਹੋ ਗਿਆ, ਇਹ ਲਿਆ ਆ ਅੱਜ ਮੈਂ, ਉਹਨੇ ਧੱਕੇ ਨਾਲ ਦੇਤਾ ਸੀ। ਮੈਂ ਕਿਹਾ ਚੱਲ ਕੋਈ ਨਹੀਂ, ਜਦੋਂ ਆਊਗਾ ਦੁਕਾਨ 'ਤੇ ਮੋੜ ਦਾਂਗੇ ਉਹਨੂੰ।
ਤੁਹਾਡੇ ਬੁਟੀਕ ਵਾਲੇ ਫੋਨ ਦਾ ਮੈਨੂੰ ਨਾਮ ਲਿਖ ਕੇ ਭੇਜੋ ਵੀ
ਆਹ ਦੇਖੋ ਵਿੱਚ ਤਾਂ ਕਵਰ ਬਹੁਤ ਸੋਹਣੇ ਹੁੰਦੇ ਹੈਗੇ, ਉਹ ਆਪਾਂ ਰੱਖ ਲਾਂਗੇ। ਬਾਕੀ ਹੋਰ ਮੰਗਾਏ ਹੋਏ ਆ ਉਹਨਾਂ ਤੋਂ।
ਮਾਡਲ ਕਿਹੜਾ ਤੇ ਨਾਮ ਕਿਹੜਾ, ਉਹ ਭੇਜੋ।
ਇਹ ਆਪਾਂ ਉਹ ਕਵਰ ਨੇ ਜਿਹੜੇ ਆਪਾਂ ਕੋਈ ਆਪਾਂ ਨੂੰ ਕਹਿ ਕੇ ਜਾਂਦਾ ਗਾ, ਆਪਾਂ ਮੰਗਵਾ ਦਿੰਦੇ ਹੁੰਦੇ ਹਾਂ।
ਫੋਟੋ ਦੇ ਵਿੱਚ ਦਿਖ ਨਹੀਂ ਰਿਹਾ ਕਵਰ ਵਿੱਚ ਫੋਨ ਦਾ।
ਤੁਹਾਨੂੰ ਪਹਿਲਾਂ ਵਾਲੇ ਬਲੌਗ 'ਚ ਵੀ ਦੱਸਿਆ ਸੀ, ਜੋ ਵੀ ਕੋਈ ਚੀਜ਼ ਮੰਗਾਉਂਦਾ ਆਪਾਂ ਨਾਲ ਦੀ ਨਾਲ ਹੀ ਮੰਗਵਾ ਦਿੰਦੇ ਹਾਂ। ਆਹ ਕਵਰ ਕੱਲ੍ਹ ਕਹਿ ਕੇ ਗਏ ਸੀਗੇ, ਇੱਕ ਦੋ ਕਵਰ ਇਹਨਾਂ 'ਚੋਂ ਹੈਗੇ ਨੇ, ਉਹ ਆਪਾਂ ਮੰਗਵਾ ਵੀ ਦਿੱਤੇ।
ਹੂੰ।
ਆਹ ਮਹਾਂ ਕੱਲ੍ਹ ਦੱਸਿਆ ਸੀ ਕੱਲ੍ਹ ਵਾਲੇ ਬਲੌਗ 'ਚ ਵੀ ਆਪਾਂ ਨਾਲ ਦੀ ਨਾਲ ਚੀਜ਼ ਮੰਗਵਾ ਦਿੰਦੇ ਹੁੰਦੇ ਹਾਂ ਕਵਰ, ਜੇ ਕਿਸੇ ਨੂੰ ਕਿਹੋ ਜਿਹਾ ਵੀ ਚਾਹੀਦਾ।
ਹਾਂ, ਕਈ ਮੰਗਾ ਤੇ ਅੱਜ ਦੋ ਤਿੰਨ ਮੰਗਾ ਕੇ ਦਿੱਤੇ ਸੀ, ਉਹ ਲੈ ਗਏ।
ਦੋ ਤਿੰਨ ਲੈ ਵੀ ਗਏ। ਆਹ ਕਵਰ ਮੈਨੂੰ ਬਹੁਤ ਸੋਹਣਾ ਲੱਗਦਾ ਸੱਚੀ, ਜੇ ਮੇਰੇ ਫੋਨ ਕੋਈ ਹੁੰਦਾ ਨਾ ਆਈਫੋਨ ਦਾ ਇਹੋ ਜਿਹਾ, ਇਹ ਲੇਡੀਜ਼ ਆ ਇਹੋ ਜਿਹੇ ਕਲਰ ਨਹੀਂ ਨਾ ਹੈਗਾ ਪਿੰਕ।
ਆ ਵੀ ਸੋਹਣਾ, ਆ ਵੀ ਸੋਹਣਾ ਅੰਕਲ। ਇਹ ਆਪਣੇ ਕੋਲ ਹੈ ਤਾਂ ਹੈਗੇ ਨੇ ਇਹ ਜਿਹੇ। ਇਹ ਜਿਹੇ। ਉਹ ਡਾਰਕ ਪਿੰਕ ਆ ਨਾ, ਇਹ ਲਾਈਟ ਆ। ਆਹ ਫਰਕ ਹੈ, ਉਹ ਡਾਰਕ ਆ। ਜੇ ਕਿਸੇ ਨੂੰ ਕਮੈਂਟ ਕਰਕੇ ਦੱਸਿਓ ਚਾਹੀਦਾ ਹੁੰਦਾ, ਤੁਹਾਨੂੰ ਦਿਖਾਉਣੀ ਆ ਮੈਂ। ਬਲੈਕ ਕਲਰ ਦੇ ਵੀ ਬਹੁਤ ਸੋਹਣੇ ਨੇ।
ਕਵਰ ਇੱਧਰ ਆਪਣੇ ਕੋਲੇ ਬਹੁਤ ਸੋਹਣੇ ਆਈਟਮਾਂ ਨੇ। ਇੱਕ ਆਹ ਦੇਖੋ ਪੱਖੀ ਬਹੁਤ ਚੱਲਦੀ ਆ ਇਹ ਅੱਜ ਕੱਲ੍ਹ। ਆਹ ਚਲਾ ਕੇ ਦਿਖਾਈ, ਪਹਿਲਾਂ ਆਹ ਚਲਾਓ। ਇਹ ਪੱਖੀ ਲੇਡੀਜ਼ ਵਾਸਤੇ ਆ ਵੀ ਬੱਸ ਬੁੱਸ 'ਚ ਬੈਠੀ ਆ ਜਾਂ ਪੇਕੇ ਪੂਕੇ ਜਾਣਾ ਹੁੰਦਾ ਰੁੱਸ ਕੇ, ਹਨਾ।
ਮੇਕਅਪ ਫੈਨ। ਗੁੱਸਾ ਆਇਆ ਹੋਵੇ ਜ਼ਿਆਦਾ,
ਤੂੰ ਨਾ ਚੱਕ ਕੇ ਭਾਜੀ ਜੇ ਰੁੱਸ ਕੇ ਬਾਗੀ ਕਦੇ।
ਵੀ ਜ਼ਿਆਦਾ ਗੁੱਸਾ ਆਇਆ ਹੋਵੇ ਬੱਸ 'ਚ ਠੰਡਾ ਹੋਣ ਵਾਸਤੇ।
ਕਦੇ ਮੈਂ ਪੱਖੀ ਲੈਣ ਵਗ ਜਾ ਮਗਰੀ।
ਮੈਂ ਤਾਂ ਜਾਣਾ ਹੈ, ਮੈਂ ਸਵੇਰੇ ਹੀ ਜਾਊਂ।
ਲੈ ਦੇਖੋ ਜੀ, ਹਵਾ ਬਹੁਤ ਸੋਹਣੀ ਹੈ ਇਹਦੀ,
ਕਲਰ ਕਿੱਡਾ ਸੋਹਣਾ ਨਾ ਇਹਦਾ।
ਹਵਾ ਬਹੁਤ ਸੋਹਣੀ ਹੈ ਇਹਦੀ, ਕਿਆ ਬਾਤ ਹੈ। ਕਲਰ ਇਹਦੇ ਵਿੱਚ ਅਲੱਗ-ਅਲੱਗ ਮਿਲ ਜਾਣਗੇ ਜੇ ਕਿਸੇ ਨੇ ਲੈਣੀ ਹੋਵੇ, ਹਨਾ। ਤੇ ਇਹਦਾ ਸਟੈਂਡ ਵੀ ਹੋਊਗਾ ਸ਼ਾਇਦ, ਇਦਾਂ ਇਹ ਟਿਕ ਜਾਂਦੀ ਆ।
ਕਿਉਂ?
ਕਿੱਦੇ
ਇਹ ਦਾਰੂ ਡੋਲਤੀ।
ਹੈਂ,
ਜਾਈ ਭੱਜ ਕੇ ਇੱਧਰ ਵਗ ਗਿਆ, ਉਧਰੋਂ ਬਾਹਰੋਂ ਬਾੜ ਆ ਗਿਆ।
ਤੇ ਕਿਸੇ ਇਹਦੇ ਸਪੀਡ ਵੀ ਵੱਧ ਜਾਂਦੀ, ਇਹਦੀ ਵੱਧ ਘੱਟ ਵੀ ਹੋ ਜਾਂਦੀ ਆ। ਦੇਖ ਵੀ ਤੂੰ
ਜਾ ਉਧਰ ਦੀ ਵਗ ਜਾ ਹੁਣ ਵੀ ਤੂੰ ਉਧਰ ਦੀ ਭੱਜ ਕੇ ਜਾ ਉਧਰ ਦੀ।
ਸੋਹਣੀ ਆ ਨਾ, ਭੱਜ ਗਈ ਪੱਖੀ ਸਿੱਟ ਕੇ ਦੀ।
ਇਹ ਕਵਰ ਕੱਢੀ ਜਾਂਦਾ, ਦੇਖੋ ਕਵਰ ਦੇਖੋ, ਇਹ ਵੀ ਬਹੁਤ ਸੋਹਣਾ ਕਲਰ ਹੈ ਨਾ, ਆਹ ਕਲਰ ਬਹੁਤ ਸੋਹਣਾ।
ਹਾਂ।
ਦੇਖੋ ਲਾਈਕ, ਇਹ ਕਿਹੜੇ ਫੋਨ ਦਾ? ਵੀਵੋ ਦਾ ਨਾ?
ਸੱਚ ਮੈਂ ਕੱਢ ਲਏ ਘਰ ਨਾਲ ਲਫਾਫੇ, ਦੇਖੀ ਨਹੀਂ ਹੈਗੇ। ਹਾਂ, ਯਾਦ ਆ, ਬਸ ਯਾਦ ਆ ਗਿਆ।
ਦੇਖਣੇ ਸੀ, ਸੋਹਣੇ ਆ ਜੀ। ਲੈ ਬੰਦ ਕਰਕੇ ਪਾ ਦੇ ਇੱਥੇ।
ਤੇ ਆਹ ਵਾਲੇ ਕਵਰ ਦੇਖੋ ਹੁਣ ਤੁਸੀਂ ਲਾਈਨ ਵਾਈਜ਼, ਆਹ ਵਾਲਾ ਇੱਕ, ਆਹ ਵਾਲਾ, ਆ ਵੀ ਸੋਹਣਾ, ਆ ਵੀ ਸੋਹਣਾ।
ਹਾਂ, ਬਹੁਤ ਸੋਹਣੇ ਆ।
ਜਿਹੜਾ ਵੀ ਇਹਦੇ ਵਿੱਚੋਂ ਕਿਸੇ ਕੋਲੇ ਫੋਨ ਹੋਇਆ, ਜੇ ਕਿਸੇ ਨੇ ਮੰਗਵਾਉਣਾ ਹੋਇਆ ਤਾਂ ਆਰਡਰ ਕਰ ਦਿਓ। ਹਾਂ ਹਾਂ ਹਾਂ, ਬਹੁਤ ਵਧੀਆ ਚੀਜ਼ ਹੈ। ਇਹਦੇ ਨਾਲ ਹੋਰ ਵੀ ਚੀਜ਼ਾਂ ਦਿੱਤੀਆਂ ਹੋਈਆਂ ਦੇਖੋ। ਖੜ ਜਾ ਵੀ ਇੱਕ ਮਿੰਟ।
ਦੱਸਿਆ ਸੀ ਮੈਂ ਸਟੈਂਡ ਆ, ਦੇਖੋ ਸਟੈਂਡ ਵੀ ਹੋਊਗਾ।
ਆ ਇਹਦੇ ਉੱਪਰ ਲਾਉਣ ਨੂੰ ਆ ਇੱਥੇ ਉੱਪਰ ਬਹੁਤ ਸੋਹਣੀ ਲੱਗਦੀ ਜਦੋਂ ਆਪਾਂ ਇਹਦੇ ਉੱਤੇ ਲਾ ਦਿੰਦੇ ਆ ਕੰਨ ਜੇ। ਤੇ ਆ ਇਹਦੇ ਉੱਤੇ ਇੱਥੇ ਐਵੇਂ ਉਹ ਹੈਗਾ ਇੱਥੇ ਰੱਖਣ ਨੂੰ ਵੀ, ਇਹਨੂੰ ਆਪਾਂ ਬਾਂਹ 'ਚ ਪਾ ਕੇ ਆਪਦੇ ਨਾਲ ਐਵੇਂ ਰੱਖ ਸਕਦੇ ਆ, ਟੰਗ ਸਕਦੇ ਆ ਨਾ। ਤੇ ਚਾਰਜਰ ਲੈ ਵਿੱਚ ਦੇਖ ਲਾ।
ਚਲੋ ਜੀ, ਮਿਲਦੇ ਆ ਫਿਰ ਹੁਣ ਆਪਾਂ ਅਗਲੇ ਵਲੌਗ ਦੇ ਵਿੱਚ। ਵਲੌਗ ਕਾਫੀ ਲੰਬਾ ਹੋ ਜਾਣਾ ਫਿਰ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੀ? ਇੱਕ ਮਿੰਟ।